ਸਕੂਲਾਂ ਦੇ ਹਾਲਾਤ ਜੇਕਰ ਇਹੋ ਜਿਹੇ ਹੋਣਗੇ ਤਾਂ ਬੱਚਿਆਂ ਦੀ ਸੁਰੱਖਿਆ ਕਿੱਥੇ ਆ, ਸੇਫ ਨੇ ਕਿੱਥੇ ਬੱਚੇ? ਪਹਿਲਾਂ ਤਾਂ ਇਹ ਸਵਾਲ ਖੜਾ ਹੁੰਦਾ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ। ਰਾਜਸਥਾਨ ਦੇ ਜੈਪੁਰ ਦਾ ਇੱਕ ਸਕੂਲ ਹੈ। ਪਹਿਲਾਂ ਤੁਹਾਨੂੰ ਦੱਸ ਦਿੰਦੇ ਕਿ ਸਕੂਲ ਦੀ ਜਿਹੜੀ ਛੱਤ ਹੈ, ਕਿਤੇ ਨਾ ਕਿਤੇ ਬਹੁਤ ਜ਼ਿਆਦਾ ਨਾਜ਼ੁਕ ਨਜ਼ਰ ਆ ਰਹੀ ਹੈ ਤੇ ਉਸ ਦੇ ਨੀਚੇ ਬੈਠੇ ਬੱਚੇ ਨੇ ਤੇ ਅਧਿਆਪਕ ਪੜ੍ਹਾ ਰਿਹਾ। ਸਿੰਧੀ ਕੈਂਪ ਦੇ ਵਿੱਚ ਬੱਚਿਆਂ ਦਾ ਸਕੂਲ ਹੈ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਚਲਦੀ ਚਲਦੀ ਵੀਡੀਓ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ। ਆਓ ਵੀਡੀਓ ਦੇਖਦੇ ਹਾਂ।
बेटा, आप इधर आ जाओ, यहाँ आ जाओ। आप आगे आ जाओ बेटा। बेटा खड़े आप बेटा खड़े हो वहां से, इधर आओ, आगे आ जाओ। हाँ, इधर लिखना है बेटा, लिखो लिखो लिखो, लाइन पे लिखना। अभी मैंने सिखाया था ना। आ जाओ, सही लिखा बेटा आपने। अब छोटी वाली डाल के देख लेंगे, है ना? तो बेटा, लाइन का ध्यान रखना है ना, लाइन का प्रॉपर ध्यान रखना, ठीक है? चलो बेटा।
चार याद हो गए? वापस से चार को रिवाइज कर लो।
कितने हैं? आठ। आठ में क्या जोड़ेंगे? आठ एक आठ एक जोड़े नौ। नौ चार, नौ चार।
अब बचा क्या?
किसी को नहीं बोला है बीच में। ये जिसको खड़ा हुआ वही बताएगा बच्चा। हाँ, खड़ा खड़ा।
ਤਾਂ ਹਰ ਜਗ੍ਹਾ ਤੇ ਅਜਿਹੇ ਸਕੂਲ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ ਜਿਨ੍ਹਾਂ ਦੀਆਂ ਛੱਤਾਂ ਖਰਾਬ ਨੇ ਤੇ ਬੱਚਿਆਂ ਦਾ ਭਵਿੱਖ ਅਜਿਹੀਆਂ ਛੱਤਾਂ ਦੇ ਨੀਚੇ ਬਣ ਰਿਹਾ ਹੈ। ਤਾਂ ਦੋਸਤੋ, ਆਪਣੀ ਰਾਏ ਕਰਨੀ ਹੈ ਕਮੈਂਟਾਂ 'ਚ ਸਾਂਝੀ ਤੇ ਤੁਸੀਂ ਦੱਸਣਾ ਹੈ ਕਿ ਤੁਹਾਡੇ ਜੇਕਰ ਨੇੜੇ ਅਜਿਹਾ ਸਕੂਲ ਹੈ ਤਾਂ ਉਹਦੀ ਫੋਟੋ ਖਿੱਚ ਕੇ ਇਸ ਕਮੈਂਟਾਂ ਦੇ ਵਿੱਚ ਸਾਂਝੀ ਕਰਨੀ ਹੈ, ਤਾਂ ਜੋ ਆਵਾਜ਼ ਜਿਹੜੀ ਹੈ ਸਰਕਾਰ ਤੱਕ ਪਹੁੰਚ ਸਕੇ। ਸਿੱਖਿਆ ਦੇ ਨਾਂ ਤੇ ਜਿਹੜੀਆਂ ਸਕੂਲਾਂ ਦੀਆਂ ਛੱਤਾਂ ਨੇ ਉਹ ਚੋ ਰਹੀਆਂ ਨੇ, ਉਹਨਾਂ ਦਾ ਵਿਕਾਸ ਹੋ ਸਕੇ ਤੇ ਉਹਨਾਂ ਅ, ਛੱਤਾਂ ਦੇ ਨੀਚੇ ਬਣ ਰਿਹਾ ਭਵਿੱਖ ਜਿਹੜਾ ਹੈ ਉਹ ਉਜਵਲ ਹੋ ਸਕੇ। ਕਿਤੇ ਨਾ ਕਿਤੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਚਿੰਤਾ ਕਰਨ ਦੀ ਲੋੜ ਹੈ। ਤਾਂ ਵੀਡੀਓ ਬਹੁਤ ਕੁਝ ਸਮਝਾਉਂਦੀ ਹੈ। ਤਾਂ ਦੋਸਤੋ, ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ, ਤੁਹਾਡੇ ਸਾਹਮਣੇ ਇਸ ਕਰਕੇ ਲੈ ਕੇ ਆਇਆ ਕਿ ਤੁਹਾਡੇ ਏਰੀਆ ਦੇ ਵਿੱਚ ਜੇਕਰ ਅਜਿਹਾ ਕੋਈ ਸਕੂਲ ਹੈ ਤਾਂ ਕਮੈਂਟ ਕਰਕੇ ਆਪਣੀ ਰਾਏ ਸਾਂਝੀ ਕਰਨੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।